ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਪਵਨ ਕੁਮਾਰ ਜੀ ਟੀਨੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੱਤ ਗਿਆ ਬਈ, ਜਿੱਤ ਗਿਆ! ਝਾੜੂ ਵਾਲਾ ਜਿੱਤ ਗਿਆ! ਛਾ ਗਿਆ ਬਈ, ਛਾ ਗਿਆ! ਝਾੜੂ ਵਾਲਾ ਛਾ ਗਿਆ!
ਫੜੋ ਜੀ ਸਾਰੇ ਜਣੇ। ਜੀ ਵੰਡੋ ਸਾਰੇ। ਇੱਕ ਬੀਬੀਆਂ ਨੂੰ ਦਿਓ, ਆ ਬੀਬੀਆਂ ਨੂੰ ਦਿਓ।
ਅੱਗੇ ਦੇ ਡੱਬਾ। ਆ ਦਿਓ।
ਆ ਫੜੋ।
ਆ ਹੋਰ ਦੇ ਡੱਬਾ। ਡੱਬਾ।